ਤੁਸੀਂ ਸਾਰੇ, ਹੋਪ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਤੇ ਤੁਸੀਂ ਇੰਨਾ ਪਿਆਰ ਕਰਦੇ ਹੋ, ਮੈਨੂੰ ਨਹੀਂ ਸੀ ਪਤਾ ਹੈਗਾ। ਮੇਰੀਆਂ ਭੈਣਾਂ ਦੇ ਨਾਮ ਮੈਂ ਜਿਹੜੇ ਤੁਹਾਡੇ ਸਾਹਮਣੇ ਕਰਦੀ ਹਾਂ ਅਨਾਉਂਸ, ਠੀਕ ਹੈ, ਜਿਹੜੇ ਮੇਰੇ ਨਾਲ ਜੁੜੀਆਂ ਨੇ। ਪਹਿਲੀ ਹੈਗੀ ਖੁਸ਼ੀ ਜੱਟੋ, ਦੂਜੀ ਹੈਗੀ ਹੈ ਬਲਵਿੰਦਰ ਕੌਰ ਸਰਹਿੰਦ ਤੋਂ, ਔਰ ਮਨਿੰਦਰ ਕੌਰ ਬਠਿੰਡਾ, ਸੁਖਪਾਲ ਕੌਰ ਅੰਮ੍ਰਿਤਸਰ, ਸੁਖਵੀਰ ਕੌਰ ਤਰਨਤਾਰਨ, ਔਰ ਰਾਜਪ੍ਰੀਤ ਕੌਰ ਗੁਰੂਸਰ ਭਗਤਾ ਭਾਈ, ਗੁਰਮੀਤ ਕੌਰ ਅੰਮ੍ਰਿਤਸਰ, ਜਤਿੰਦਰ ਕੌਰ ਫਿਰੋਜ਼ਪੁਰ ਤੋਂ, ਠੀਕ ਹੈ ਜੀ। ਮੇਰੀਆਂ ਭੈਣਾਂ ਮੇਰੇ ਨਾਲ ਜੁੜੀਆਂ ਨੇ, ਬਹੁਤ ਬਹੁਤ ਦਿਲੋਂ ਧੰਨਵਾਦ ਮੇਰੀਆਂ ਭੈਣਾਂ ਨੂੰ ਕਿ ਜਿਹੜੇ ਮੇਰੇ ਚੈਨਲ ਦੇ ਨਾਲ ਜੁੜੇ ਨੇ। ਤੇ ਜੇ ਕਿਸੇ ਭੈਣ ਦਾ ਨਾਮ ਰਹਿ ਗਿਆ ਤਾਂ ਮੈਂ ਕੱਲ੍ਹ ਵਾਲੀ ਵੀਡੀਓ 'ਚ ਜ਼ਰੂਰ ਬੋਲਾਂਗੀ। ਅੱਜ ਵੀਡੀਓ ਮੈਂ ਪਾਈ ਨਹੀਂ ਸੀ ਹੈਗੀ, ਮੇਰੀ ਤਬੀਅਤ ਥੋੜ੍ਹੀ ਅੱਜ ਲਈ ਖਰਾਬ ਸੀਗੀ ਤੇ ਫਿਰ ਮੈਂ ਸਾਰਾ ਦਿਨ ਅੱਜ ਵੀਡੀਓ ਕੋਈ ਬਣਾਈ ਨਹੀਂ ਸੀ। ਤੇ ਮੇਰੀਆਂ ਭੈਣਾਂ ਦਾ ਪਿਆਰ ਦੇਖ ਕੇ ਮੈਂ ਕਿਹਾ ਚਲੋ ਮੈਂ ਨਾ ਅੱਜ ਨਾਈਟ ਦੀ ਮਸਾਜ ਪਾਉਂਦੀ ਹਾਂ ਕਿ ਜਿਨ੍ਹਾਂ ਭੈਣਾਂ ਦੇ ਨਾ ਰਿੰਕਲ ਆ ਗਏ ਨੇ ਜਾਂ ਝੁਰੜੀਆਂ ਪੈਣੀਆਂ ਸ਼ੁਰੂ ਹੋ ਗਈਆਂ ਨੇ, ਕਿਸ ਤਰੀਕੇ ਨਾਲ ਆਪਾਂ ਉਹ ਝੁਰੜੀਆਂ ਰਿੰਕਲ ਠੀਕ ਕਰ ਸਕਦੇ ਹਾਂ, ਠੀਕ ਹੈ। ਕਿਉਂਕਿ 30 ਪਲੱਸ ਹੋ ਜਾਂਦੀ ਹੈ ਨਾ ਜਦੋਂ ਔਰਤ, ਤੇ ਉਹਦੀ ਜਿਹੜੀ ਸਕਿਨ ਹੁੰਦੀ ਹੈ ਨਾ, ਉਹਦੇ ਵਿੱਚ ਬਹੁਤ ਸਾਰੇ ਬਦਲਾਵ ਆਉਣੇ ਸ਼ੁਰੂ ਹੋ ਜਾਂਦੇ ਨੇ, ਛੋਟੇ ਛੋਟੇ ਰਿੰਕਲ ਪੈਣੇ ਸ਼ੁਰੂ ਹੋ ਜਾਂਦੇ ਨੇ, ਮੱਥੇ ਤੇ ਫਾਈਨ ਲਾਈਨਸ ਹੋ ਜਾਂਦੀਆਂ ਨੇ, ਆਹ ਚੀਜ਼ਾਂ ਦੇ ਜਿਹੜੀ ਮਾਸ ਹੁੰਦਾ ਨੀਚੇ ਨੂੰ ਢਲਕਣ ਲੱਗ ਜਾਂਦਾ ਏ। ਤੇ ਆਪਾਂ ਕੀ ਚੀਜ਼ ਲਗਾ ਕੇ, ਕਿਹੜੀ ਚੀਜ਼ਾਂ ਦੇ ਨਾਲ ਆਪਾਂ ਆਪਣੀ ਜਿਹੜੀ ਸਕਿਨ ਹੈ ਇੱਕਦਮ ਗਲੋਇੰਗ ਵੀ ਰੱਖ ਸਕਦੇ ਹਾਂ ਔਰ ਮਤਲਬ ਕਿ ਝੁਰੜੀਆਂ ਤੋਂ ਰਹਿਤ ਵੀ ਰੱਖ ਸਕਦੇ ਹਾਂ, ਠੀਕ ਹੈ। ਮੇਰੀ ਉਮਰ ਹੈਗੀ 40 ਸਾਲ, ਫਿਰ ਵੀ ਤੁਸੀਂ ਮੇਰੀ ਸਕਿਨ ਦੇਖ ਸਕਦੇ ਹੋ, ਬਿਲਕੁਲ ਨਹੀਂ ਕਿਤੋਂ ਵੀ ਲੂਜ਼, ਨਾ ਕੋਈ ਰਿੰਕਲ, ਨਾ ਕੋਈ ਛਾਈ ਹੈਗੀ ਹੈ, ਕਿਉਂਕਿ ਆਪਾਂ ਜਿਹੜੀ ਹੋਮਮੇਡ ਰੈਮਡੀਆਂ ਨੇ, ਇਸੇ ਤਰ੍ਹਾਂ ਹੋਮਮੇਡ ਰੈਮਡੀਆਂ ਦੇ ਨਾਲ ਆਪਣਾ ਟ੍ਰੀਟਮੈਂਟ ਕਰਦੇ ਰਹਿੰਦੇ ਹਾਂ। ਤੇ ਤੁਹਾਡੇ ਨਾਲ ਵੀ ਇਹ ਵੀਡੀਓ ਜਿਹੜੀਆਂ ਨੇ ਮੈਂ ਸ਼ੇਅਰ ਕਰਦੀ ਰਹਿੰਦੀ ਹਾਂ ਕਿ ਤੁਸੀਂ ਵੀ ਇਹਨਾਂ ਵੀਡੀਓ ਨੂੰ ਦੇਖ ਕੇ ਮੋਟੀਵੇਟ ਹੋਵੋ ਔਰ ਤੁਸੀਂ ਵੀ ਆਪਣੀ ਸਕਿਨ ਦਾ ਇੱਕਦਮ ਨੈਚੁਰਲ ਤਰੀਕੇ ਨਾਲ ਧਿਆਨ ਰੱਖੋ, ਕਿਉਂਕਿ ਜਿਹੜੀ ਕੈਮੀਕਲ ਵਾਲੀ ਚੀਜ਼ਾਂ ਹੁੰਦੀਆਂ ਨੇ ਸਕਿਨ ਨੂੰ 2-3 ਦਿਨ ਤਾਂ ਵਧੀਆ ਕਰਕੇ ਰੱਖਦੀਆਂ ਨੇ। ਜਿਵੇਂ ਮੰਨ ਲਓ ਆਪਾਂ ਬਲੀਚ ਕਰਵਾ ਲਈ ਜਾਂ ਫੇਸ਼ੀਅਲ ਕਰਵਾ ਲਿਆ ਕਿਤੋਂ, ਫੇਸ਼ੀਅਲ 'ਚ, ਪਾਰਲਰ 'ਚ ਜਾ ਕੇ, 2-3 ਦਿਨ ਹੀ ਅਸਰ ਹੁੰਦਾ ਉਹਦਾ, ਉਸ ਤੋਂ ਬਾਅਦ ਐਸੀ ਕੀ ਤੈਸੀ ਹੋ ਜਾਂਦੀ ਹੈ ਸਕਿਨ ਦੀ। ਇਹਦੇ ਨਾਲੋਂ ਚੰਗਾ ਕਿ ਤੁਸੀਂ ਘਰੇ ਹੀ ਆਪਣਾ ਟ੍ਰੀਟਮੈਂਟ ਕਰ ਲਓ। ਤੁਹਾਨੂੰ ਦੱਸਦੀ ਹਾਂ ਨਾਈਟ ਨੂੰ ਤੁਸੀਂ ਕਿੱਦਾਂ ਮਸਾਜ ਕਰ ਸਕਦੇ ਹੋ। ਤੁਸੀਂ ਨਾ ਐਲੋਵੀਰਾ ਲੈ ਲੈਣੀ, ਠੀਕ ਹੈ, ਇੱਦਾਂ ਦੀ ਐਲੋਵੀਰਾ ਲੈ ਲੈਣੀ, ਜੇ ਫਰੈਸ਼ ਹੈਗੀ ਹੈ ਤਾਂ ਫਰੈਸ਼ ਲੀਫ ਵੀ ਤੁਸੀਂ ਲੈ ਸਕਦੇ ਹੋ, ਠੀਕ ਹੈ। ਫੇਸ ਬਿਲਕੁਲ ਤੁਹਾਡਾ ਜਿਹੜਾ ਹੈ ਨਾ ਸਾਫ਼ ਹੋਣਾ ਚਾਹੀਦਾ, ਕਿਉਂਕਿ ਰਾਤ ਨੂੰ ਨਾ ਸਕਿਨ ਨੂੰ ਨਾ ਆਰਾਮ ਚਾਹੀਦਾ ਹੈ। ਅਗਰ ਜੇ ਤੁਸੀਂ ਦਿਨੇ ਮੇਕਅਪ ਕੀਤਾ ਹੋਇਆ ਹੈ, ਉਹ ਮੇਕਅਪ ਨੂੰ ਤੁਸੀਂ ਉਤਾਰ ਲੈਣਾ, ਫੇਸ ਨੂੰ ਇੱਕਦਮ ਵਾਸ਼ ਕਰ ਲਓ, ਠੀਕ ਹੈ। ਤੇ ਉਸ ਤੋਂ ਬਾਅਦ ਕੁਝ ਨਹੀਂ ਲੱਗਾ ਹੋਣਾ ਚਾਹੀਦਾ ਤੁਹਾਡੀ ਸਕਿਨ ਤੇ। ਤੇ ਰਾਤ ਨੂੰ ਤੁਸੀਂ ਫਿਰ ਇਸ ਤਰੀਕੇ ਨਾਲ ਐਲੋਵੀਰਾ ਲੈ ਲੈਣੀ ਹੈ ਤੇ ਇਸ ਤਰੀਕੇ ਨਾਲ ਤੁਸੀਂ ਗੁਲਾਬ ਜਲ ਲੈ ਲੈਣਾ, ਕਿਸੇ ਵੀ ਕੰਪਨੀ ਦਾ ਜਿਹੜਾ ਵੀ ਤੁਹਾਡੇ ਕੋਲ ਹੋਵੇ, ਉਸ ਤਰੀਕੇ ਨਾਲ ਗੁਲਾਬ ਜਲ ਲੈ ਲੈਣਾ। ਪਹਿਲਾਂ ਤੁਸੀਂ ਇਸ ਤਰੀਕੇ ਨਾਲ ਸਪਰੇਅ ਕਰ ਲੈਣੀ ਹੈ। ਅਗਰ ਸਪਰੇਅ ਵਾਲਾ ਨਹੀਂ ਹੈਗਾ ਤਾਂ ਤੁਸੀਂ ਰੂੰ ਦੀ ਮਦਦ ਨਾਲ ਦੂਸਰਾ ਜਿਹੜਾ ਹੁੰਦਾ ਹੈ ਨਾ, ਉਹ ਲਗਾ ਸਕਦੇ ਹੋ। ਇਸ ਤਰੀਕੇ ਨਾਲ ਤੁਸੀਂ ਚਿਹਰੇ ਤੇ ਕਰ ਲੈਣੀ ਹੈ ਸਪਰੇਅ, ਠੀਕ ਹੈ। ਜਿਹੜਾ ਗੁਲਾਬ ਜਲ ਹੁੰਦਾ ਨਾ, ਠੰਡਕ ਦਿੰਦਾ, ਕਿਉਂਕਿ ਹੁਣ ਦੇਖੋ ਮੌਸਮ ਹੋ ਗਿਆ ਚੇਂਜ, ਮੌਸਮ ਚੇਂਜ ਕਰਕੇ ਨਾ ਜਿਹੜੀਆਂ ਠੰਡੀਆਂ ਚੀਜ਼ਾਂ ਹੁੰਦੀਆਂ ਨੇ ਉਹੀ ਸਕਿਨ ਨੂੰ ਨਾ ਲਗਾਉਣੀਆਂ ਚਾਹੀਦੀਆਂ ਨੇ, ਕਿਉਂਕਿ ਜਿੰਨੀ ਤੁਸੀਂ ਹੀਟ ਵਾਲੀ ਚੀਜ਼ ਲਗਾਓਗੇ ਉਨੀ ਹੀ ਸਕਿਨ ਜਿਹੜੀ ਹੁੰਦੀ ਹੈ ਨਾ ਗਰਮੀ ਦੇ ਵਿੱਚ ਰੈੱਡ ਹੋਣਾ ਸ਼ੁਰੂ ਹੋ ਜਾਂਦੀ ਹੈ ਤੇ ਸਕਿਨ ਨਾ ਪਤਲੀ ਪੈਣੀ ਸ਼ੁਰੂ ਹੋ ਜਾਂਦੀ ਹੈ। ਤੇ ਇਸ ਕਰਕੇ ਤੁਸੀਂ ਸਕਿਨ ਤੇ ਠੰਡੀਆਂ ਚੀਜ਼ਾਂ ਹੀ ਲਗਾਉਣੀਆਂ ਨੇ, ਠੀਕ ਹੈ। ਤੇ ਤੁਸੀਂ ਡੇਲੀ ਵੀਡੀਓ ਦੇਖਿਆ ਕਰੋ, ਡੇਲੀ ਡੇਲੀ ਤੁਹਾਨੂੰ ਨਿਊ ਨਿਊ ਜਿਹੜੇ ਪੈਕ ਨੇ ਉਹ ਤੁਹਾਨੂੰ ਦੱਸਿਆ ਕਰਾਂਗੀ, ਨਿਊ ਨਿਊ ਮਸਾਜ ਔਰ ਨਿਊ ਨਿਊ ਜਿਹੜੀ ਆਪਾਂ ਸਕਿਨ ਤੇ ਚੀਜ਼ਾਂ ਸੂਟ ਕਰਦੀਆਂ ਨੇ ਨਾ, ਉਨੀ ਉਨੀ ਚੀਜ਼ਾਂ ਆਪਾਂ ਤੁਹਾਡੇ ਨਾਲ ਇਦਾਂ ਹੀ ਸ਼ੇਅਰ ਕਰਦੇ ਰਵਾਂਗੇ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਆ ਦੇਖੋ, ਇਹ ਇੱਕਦਮ ਕਰੀਮੀ ਟੈਕਸਚਰ ਹੋ ਜਾਂਦਾ, ਠੀਕ ਹੈ। ਕਈ ਕੌਲੀ ਵਿੱਚ ਮਿਕਸ ਕਰ ਲੈਂਦੇ ਨੇ ਦੋਨਾਂ ਚੀਜ਼ਾਂ ਨੂੰ, ਕਰੀਮ ਬਣਾ ਲੈਂਦੇ ਨੇ, ਠੀਕ ਹੈ। ਉਹ ਵੀ ਠੀਕ ਗੱਲ, ਮੈਂ ਨਾ ਜ਼ਿਆਦਾ ਕਹਿੰਦੀ ਕਿ ਚੀਜ਼ ਵੇਸਟ ਨਾ ਹੋਵੇ, ਇਸ ਕਰਕੇ ਆਪਾਂ ਇਸ ਤਰੀਕੇ ਨਾਲ ਹੀ ਇਸਤੇਮਾਲ ਕਰ ਲੈਂਦੇ ਹਾਂ ਕਿ ਕੌਲੀ 'ਚ ਪਾਵਾਂਗੇ, ਵੇਸਟ ਜਾਵੇਗੀ ਕਿ ਚੀਜ਼, ਹੈ ਨਾ। ਉਹਦੇ ਨਾਲ ਚੰਗਾ ਹੈਗਾ ਇਸ ਤਰੀਕੇ ਨਾਲ ਤੁਸੀਂ ਲਗਾ ਲਓ ਕਿ ਜਿੰਨੀ ਕੁ ਤੁਹਾਡੇ ਫੇਸ ਨੂੰ ਜ਼ਰੂਰਤ ਹੈ, ਉਨੀ ਕੁ ਚੀਜ਼ ਹੀ ਆਪਾਂ ਇਸਤੇਮਾਲ ਕਰ ਲਈਏ, ਤੇ ਨਹੀਂ ਤਾਂ ਫਿਰ ਐਵੇਂ ਕੌਲੀ 'ਚ ਪਈ ਪਈ ਖਰਾਬ ਹੀ ਜਾਊਗੀ, ਠੀਕ ਹੈ, ਕਿਉਂਕਿ ਫਰੈਸ਼ ਚੀਜ਼ ਹੀ ਚਿਹਰੇ ਤੇ ਲਗਾਉਣੀ ਸਹੀ ਹੁੰਦੀ ਹੈ। ਤੇ ਇਸ ਤਰੀਕੇ ਨਾਲ ਦੇਖੋ, ਜਿਉਂ ਜਿਉਂ ਤੁਸੀਂ ਪਹਿਲਾਂ ਤਾਂ ਤੁਸੀਂ ਮਸਾਜ ਕਰੋਗੇ, ਜਿਉਂ ਜਿਉਂ ਇੱਦਾਂ ਮਸਾਜ ਕਰੋਗੇ, ਤੁਹਾਡੇ ਅੰਦਰ ਹੀ ਇਹ ਵਾਲਾ ਗੁਲਾਬ ਜਲ ਔਰ ਜਿਹੜੀ ਐਲੋਵੀਰਾ ਹੈ ਨਾ, ਉਹ ਸਮਾਈ ਜਾਏਗੀ। ਨਾਲੇ ਤਾਂ ਤੁਸੀਂ ਇਸ ਤਰੀਕੇ ਨਾਲ ਮਸਾਜ ਕਰੀ ਜਾਣੀ ਹੈ, ਤੇ ਨਾਲੇ ਤੁਹਾਡੇ ਇਹ ਵਾਲੀ ਚੀਜ਼ਾਂ ਅੰਦਰ ਹੀ ਸਮਾ ਜਾਣੀਆਂ ਨੇ। ਜਿਨ੍ਹਾਂ ਦੇ ਆਹ ਚੀਜ਼ਾਂ ਤੇ ਜ਼ਿਆਦਾ ਰਿੰਕਲ ਨੇ, ਉਹ ਕੀ ਕਰਨ, ਮਲਾਈ ਲੈ ਕੇ ਨਾ, ਦੁੱਧ ਦੀ ਮਲਾਈ ਦੇ ਨਾਲ ਮਸਾਜ ਕਰਿਆ ਕਰਨ। ਮਲਾਈ ਬਹੁਤ ਵਧੀਆ ਹੁੰਦੀ ਹੈ, ਕਿਉਂਕਿ ਡਰਾਈਨੈਸ ਦੇ ਨਾਲ ਹੀ ਝੁਰੜੀਆਂ ਪੈਣੀਆਂ ਸ਼ੁਰੂ ਹੁੰਦੀਆਂ ਨੇ। ਜਿਹੜੀ ਮਲਾਈ ਹੁੰਦੀ ਹੈ ਨਾ, ਜਦੋਂ ਤੁਸੀਂ ਨਾ ਇੱਕ ਹਫ਼ਤਾ ਲਗਾ ਕੇ ਦੇਖੋ, ਇੱਕਦਮ ਹਫ਼ਤਾ ਲਗਾਇਓ ਸਹੀ ਜ਼ਰੂਰ ਮਲਾਈ, ਤੁਹਾਡੀ ਸਕਿਨ ਇੱਕਦਮ ਜਿਹੜੀ ਹੈ ਨਾ, ਮੋਇਸਚਰਾਈਜ਼ਰ ਜਿਹੜਾ ਨਾ, ਕੁਦਰਤੀ ਮੋਇਸਚਰਾਈਜ਼ਰ ਹੋ ਜਾਣਾ, ਨੈਚੁਰਲ ਮੋਇਸਚਰਾਈਜ਼ਰ ਹੋ ਜਾਣਾ। ਤੇ ਤੁਸੀਂ ਕਿਸੇ ਵੀ ਪ੍ਰਕਾਰ ਦਾ ਮੇਕਅਪ ਲਗਾਓਗੇ ਤਾਂ ਤੁਹਾਡਾ ਮੇਕਅਪ ਬਹੁਤ ਵਧੀਆ ਤੁਹਾਡੇ ਚਿਹਰੇ ਤੇ ਟਿਕੇਗਾ। ਤੇ ਆਹ ਦੇਖੋ, ਇਸ ਤਰੀਕੇ ਨਾਲ ਤੁਸੀਂ ਲਗਾ ਲੈਣੀ ਹੈ ਤੇ ਫਿਰ ਤੁਸੀਂ ਉੱਪਰਲੀ ਡਾਇਰੈਕਸ਼ਨ ਨੂੰ ਇਹਦੀ ਮਸਾਜ ਕਰਨੀ ਹੈ ਇਸ ਤਰੀਕੇ ਨਾਲ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਇਹਦੀ ਮਸਾਜ ਕਰਨੀ ਹੈ, ਕਿਉਂਕਿ ਆਹ ਚੀਜ਼ ਜ਼ਿਆਦਾ ਲੂਜ਼ ਹੁੰਦੀ ਹੁੰਦੀ ਜਲਦੀ, ਆਹ ਚੀਜ਼ ਨੂੰ ਉੱਪਰ ਨੂੰ ਚੱਕਣਾ ਹੈ। ਇਸ ਤਰੀਕੇ ਨਾਲ ਤੁਸੀਂ 10-15 ਮਿੰਟ ਆਪਣੇ ਚਿਹਰੇ ਨੂੰ ਦੇਣੇ ਨੇ ਤੇ ਮਸਾਜ ਕਰਨੀ ਹੈ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਕਰੋ ਮਸਾਜ ਤੇ ਫਿਰ ਦੇਖਿਓ ਤੁਸੀਂ, ਕਿਉਂਕਿ ਨਾ ਆਪਣਾ ਮੇਨ ਜਿਹੜੀ ਚੀਜ਼ ਹੁੰਦਾ ਮਸਾਜ ਹੀ ਹੁੰਦੀ ਹੈ ਚਿਹਰੇ ਦੀ, ਕਿਉਂਕਿ ਮਸਾਜ ਕਰਾਂਗੇ ਤਾਂ ਹੀ ਆਪਣਾ ਚਿਹਰਾ ਜਿਹੜਾ ਇੱਕਦਮ ਜਿਹੜਾ ਹੈ ਨਾ ਗਲੋਇੰਗ ਰਹੇਗਾ ਤੇ ਸਕਿਨ ਟਾਈਟ ਰਹੇਗੀ। ਮਸਾਜ ਚਿਹਰੇ ਵਾਸਤੇ ਬਹੁਤ ਜ਼ਰੂਰੀ ਹੈ, ਕਿਉਂਕਿ ਉਮਰ ਤੋਂ, ਮਤਲਬ ਕਿ 30 ਸਾਲ ਤੋਂ ਬਾਅਦ ਚੀਜ਼ਾਂ ਜਿਹੜੀਆਂ ਢਲਕਣ ਲੱਗ ਜਾਂਦੀਆਂ, ਜਿਵੇਂ ਆਈਬ੍ਰੋ ਹੋ ਗਏ, ਨੀਚੇ ਨੂੰ ਧਸਣ ਲੱਗ ਜਾਂਦੇ ਨੇ। ਆਹ ਮਸਾਜ ਕਰਕੇ ਉੱਪਰ ਨੂੰ ਚੱਕਦੇ ਰਿਹਾ ਕਰੋ ਇੱਦਾਂ। ਦੇਖਿਓ ਤੁਸੀਂ ਹੁਣ ਹੀ ਫਰਕ ਦੇਖਿਓ, ਆਹ ਦੇਖੋ ਤੇ ਆਹ ਦੇਖੋ, ਦੇਖੋ ਮਾੜਾ ਜਿਹਾ ਹੀ ਚੱਕਿਆ ਤੇ ਆਹ ਦੇਖੋ ਤੇ ਇੱਧਰ ਦੇਖੋ। ਇਸ ਤਰੀਕੇ ਨਾਲ ਜਦੋਂ ਤੁਸੀਂ ਡੇਲੀ ਚੱਕਣ ਲੱਗ ਗਏ ਇਸ ਤਰੀਕੇ ਨਾਲ, ਫਿਰ ਤੁਹਾਡੀ ਥਰੈਡਿੰਗ ਵੀ ਉੱਪਰ ਨੂੰ ਰਹੂਗੀ ਔਰ ਤੁਹਾਡੇ ਜਿਹੜੇ ਰਿੰਕਲ ਨੇ ਉਹ ਵੀ ਜਿਹੜੇ ਨੇ ਠੀਕ ਹੁੰਦੇ ਸ਼ੁਰੂ ਹੋ ਜਾਣੇ ਨੇ। ਤੇ ਅੱਖਾਂ ਤੇ ਜਿਹੜੇ ਫਾਈਨ ਲਾਈਨਸ ਇੱਥੇ ਲਾਈਨਾਂ ਬਣ ਜਾਂਦੀਆਂ ਨੇ, ਉਹ ਵੀ ਤੁਹਾਡੀਆਂ ਬਿਲਕੁਲ ਹੀ ਠੀਕ ਹੋਣੀਆਂ ਸ਼ੁਰੂ ਹੋ ਜਾਣੀਆਂ ਨੇ। ਆਹ ਦੇਖੋ, ਤੇ ਇਸ ਤਰੀਕੇ ਨਾਲ ਤੁਸੀਂ ਮਸਾਜ ਕਰੋ ਆਪਣੇ ਚਿਹਰੇ ਦੀ, ਠੀਕ ਹੈ। ਹਾਂ ਦੇਖੋ ਕਿੰਨੀ ਸੋਹਣੀ ਥਰੈਡਿੰਗ ਦੇਖੇ ਲੱਗ ਰਹੀ ਹੈ ਨਾ, ਚੱਕਵੀਂ ਚੱਕਵੀਂ, ਠੀਕ ਹੈ। ਤੇ ਆਹ ਚੀਜ਼ਾਂ ਹੁੰਦੀਆਂ ਨੇ, ਇੱਥੇ ਲਾਈਨਾਂ ਬਣ ਜਾਂਦੀਆਂ, ਸਮਾਈਲ ਲਾਈਨ ਜਿਨ੍ਹਾਂ ਦੇ ਜ਼ਿਆਦਾ ਹੋ ਜਾਂਦੀ, ਉਹ ਇੱਦਾਂ ਕਰਨ ਮਸਾਜ। ਇਸ ਤਰੀਕੇ ਨਾਲ ਮਸਾਜ ਕਰਨੀ ਹੈ।
ਜਿਹਨੇ 5-10 ਮਿੰਟ ਵੀ ਆਪਣੇ ਚਿਹਰੇ ਨੂੰ ਮਸਾਜ ਵਾਸਤੇ ਦੇਤੇ ਨਾ, ਤੇ ਦਿਨੋਂ ਦਿਨ ਤੁਸੀਂ ਗਲੋ ਦੇਖਿਓ, ਤੁਹਾਡੇ ਗਲੋ ਫੇਸ ਤੇ ਇੰਨਾ ਆਵੇਗਾ ਨਾ ਕਿ ਜਿਹੜੀ 50 ਸਾਲ ਦੀ ਏਜ ਵਿੱਚ ਚਲੇ ਗਈ ਹੈ ਨਾ ਔਰਤ, ਆਪਣੇ ਆਪ ਨੂੰ 30 ਸਾਲ ਦੀ ਮਹਿਸੂਸ ਕਰੇਗੀ ਜਦੋਂ ਤੁਸੀਂ ਮਸਾਜ ਕਰਨ ਲੱਗ ਗਏ, ਕਿਉਂਕਿ ਮਸਾਜ ਹੀ ਜ਼ਿਆਦਾ ਬਿਹਤਰ ਹੁੰਦੀ ਹੈ ਆਪਣੇ ਸਕਿਨ ਲਈ, ਠੀਕ ਹੈ। ਤੇ ਤੁਹਾਡਾ ਚਿਹਰਾ ਵੀ ਇੱਕਦਮ ਗਲੋ ਛੱਡੇਗਾ। ਜਿਵੇਂ ਕਿ ਮੈਂ ਕਹਿੰਦੀ ਹੁੰਦੀ ਹਾਂ, ਪਾਣੀ ਵੱਧ ਤੋਂ ਵੱਧ ਪੀਆ ਕਰੋ। ਰਾਤ ਨੂੰ ਤੁਸੀਂ ਕੀ ਕਰਨਾ, ਇੱਕ ਸ਼ਿਮਲਾ ਮਿਰਚ ਲੈ ਲੈਣੀ, ਉਹਦਾ ਅੱਧਾ ਟੁਕੜਾ ਸ਼ਿਮਲਾ ਮਿਰਚ ਦਾ, ਅੱਧਾ ਤੁਸੀਂ ਟਮਾਟਰ, ਚਾਹੇ ਇੱਕ ਟਮਾਟਰ ਲੈ ਲਓ, ਅੱਧੀ ਸ਼ਿਮਲਾ ਮਿਰਚ, ਇੱਕ ਟਮਾਟਰ, ਉਹਨੂੰ ਚੰਗੀ ਤਰ੍ਹਾਂ ਪਕਾ ਲਓ, ਉਬਾਲ ਲਓ ਪਾਣੀ ਦੇ ਵਿੱਚ, ਯਾਨੀ ਕਿ ਇੱਕ ਗਲਾਸ ਪਾਣੀ 'ਚ ਉਹਨੂੰ ਉਬਾਲ ਲਓ। ਫਿਰ ਉਹਨੂੰ ਕੀ ਕਰੋ, ਮੈਸ਼ ਕਰ ਲਓ ਚੰਗੀ ਤਰ੍ਹਾਂ, ਮੈਸ਼ ਕਰਕੇ ਛਾਣ ਕੇ ਉਹ ਇੱਕ ਗਲਾਸ ਡੇਲੀ ਰਾਤ ਨੂੰ ਪੀਣਾ ਸ਼ੁਰੂ ਕਰ ਦਿਓ, ਠੀਕ ਹੈ। ਤੁਹਾਡੀ ਸਕਿਨ 'ਚ ਦੇਖਿਓ ਇੰਨਾ ਗਲੋ ਆਏਗਾ, ਇੰਨੀ ਨੈਚੁਰਲ ਗਲੋਇੰਗ ਸਕਿਨ ਹੋ ਜਾਵੇਗੀ ਨਾ। ਇੱਕ ਹਫ਼ਤਾ ਪੀ ਕੇ ਦੇਖੋ ਇਹ ਵਾਲੀ ਡਰਿੰਕ ਜਿਹੜੀ ਮੈਂ ਦੱਸੀ ਹੈ, ਕੋਈ ਜ਼ਿਆਦਾ ਵੱਡੀ ਨਹੀਂ ਹੈਗੀ, ਸਿਰਫ ਇੱਕ ਸ਼ਿਮਲਾ ਮਿਰਚ ਅੱਧੀ ਲੈ ਲਓ, ਇੱਕ ਜੇ ਵੱਡਾ ਸ਼ਿਮਲਾ ਮਿਰਚ ਤਾਂ ਉਹਦੇ ਵਿੱਚ ਅੱਧੀ ਲੈ ਲਓ, ਹਾਫ ਲੈ ਲਓ, ਇੱਕ ਟਮਾਟਰ ਲੈ ਲਓ, ਠੀਕ ਹੈ। ਉਬਾਲ ਕੇ ਤੇ ਉਹਦਾ ਮਿਕਸਚਰ ਬਣਾ ਕੇ ਫਿਰ ਪਾਣੀ ਉਹਦਾ ਛਾਣ ਕੇ ਤੇ ਉਹਨੂੰ ਪੀਣਾ ਸ਼ੁਰੂ ਕਰ ਦਿਓ। ਇੱਕ ਗਲਾਸ ਡੇਲੀ ਪੀਓ, ਤੁਹਾਡੀ ਸਕਿਨ ਇੰਨੀ ਗਲੋਇੰਗ ਹੋ ਜਾਏਗੀ, ਇੰਨੀ ਚਮਕਦਾਰ ਹੋ ਜਾਵੇਗੀ ਕਿ ਤੁਸੀਂ ਹੈਰਾਨ ਹੋ ਜਾਓਗੇ ਕਿ ਜਿਹੜੇ ਵੱਡੇ ਵੱਡੇ ਸੈਲੂਨ, ਵੱਡੇ ਵੱਡੇ ਪਾਰਲਰਾਂ 'ਚ ਜਾ ਕੇ ਟਰੀਟਮੈਂਟ ਕਰਵਾਉਂਦੇ ਨੇ, ਲੇਜ਼ਰ ਟਰੀਟਮੈਂਟ ਕਰਵਾਉਂਦੇ ਨੇ, ਕਾਫੀ ਤਰ੍ਹਾਂ ਦੇ ਮਤਲਬ ਕਿ ਟਰੀਟਮੈਂਟ ਕਰਵਾਉਂਦੇ ਨੇ, ਉਹ ਬਹੁਤ ਬੁਰੇ ਅਸਰ ਦਿੰਦੇ ਨੇ ਸਕਿਨ ਤੇ, ਠੀਕ ਹੈ। ਉਹ ਨਹੀਂ ਕਰਵਾਉਣੇ ਚਾਹੀਦੇ ਤੁਹਾਨੂੰ ਬਿਲਕੁਲ ਵੀ। ਬਸ ਇਸ ਤਰੀਕੇ ਨਾਲ ਆਪਣੇ ਘਰੇ ਹੀ ਟਰੀਟਮੈਂਟ ਕਰਕੇ ਆਪਣੀ ਸੋਹਣੀ ਸਕਿਨ ਬਣਾ ਸਕਦੇ ਹੋ, ਠੀਕ ਹੈ। ਇਸ ਤਰੀਕੇ ਨਾਲ ਹੀ ਜਿਵੇਂ ਤੁਸੀਂ ਨਾਮ ਲਿਖੇ ਨੇ ਆਪਣੇ, ਤਾਂ ਮੈਨੂੰ ਦੇਖੋ ਕਿੰਨੀ ਖੁਸ਼ੀ ਹੋਈ, ਮੈਨੂੰ ਪਤਾ ਚੱਲਿਆ ਕਿੱਥੋਂ ਕਿੱਥੇ, ਕਿੰਨੀ ਕਿੰਨੀ ਦੂਰੋਂ ਮੇਰੀਆਂ ਭੈਣਾਂ ਮੈਨੂੰ ਦੇਖ ਰਹੀਆਂ ਨੇ। ਤੇ ਕਈ ਭੈਣਾਂ ਦੇ ਨਾਮ ਰਹਿ ਗਏ ਨੇ, ਤੁਸੀਂ ਗੁੱਸਾ ਨਾ ਕਰਨਾ, ਮੈਂ ਕੱਲ੍ਹ ਵਾਲੀ ਵੀਡੀਓ 'ਚ ਜ਼ਰੂਰ ਤੁਹਾਡੇ ਨਾਮ ਬੋਲਾਂਗੀ, ਠੀਕ ਹੈ। ਦੇਸ਼ਾਂ ਵਿਦੇਸ਼ਾਂ ਤੋਂ ਵੀ ਮੇਰੀਆਂ ਭੈਣਾਂ ਮੈਨੂੰ ਦੇਖਦੀਆਂ ਨੇ, ਸਾਰਿਆਂ ਦੇ ਨਾਮ ਮੈਂ ਲਿਖੇ ਹੋਏ ਨੇ। ਤੇ ਆਪਾਂ ਤੁਹਾਡੇ ਨਾਲ ਇਸ ਤਰੀਕੇ ਨਾਲ ਹੀ ਰੂਬਰੂ ਹੁੰਦੇ ਰਵਾਂਗੇ, ਇਦਾਂ ਹੀ ਤੁਹਾਡੇ ਨਾਲ ਜੁੜੇ ਰਵਾਂਗੇ, ਤੁਸੀਂ ਵੀ ਮੇਰੇ ਨਾਲ ਇਦਾਂ ਹੀ ਜੁੜੇ ਰਹਿਣਾ। ਆਉਣ ਵਾਲੇ ਸਮੇਂ ਵਿੱਚ ਆਪਾਂ ਨਾ ਜਿਹੜੇ ਪਹਿਲੇ ਤਿੰਨ ਵਿਨਰ ਹੋਣ ਕਰਨਗੇ ਨਾ, ਉਹਨਾਂ ਨੂੰ ਆਪਾਂ ਇਨਾਮ ਦੇਵਾਂ ਕਰਾਂਗੇ। ਇਨਾਮ ਮੈਂ ਕੁਝ ਵੀ ਦੇ ਸਕਦੀ ਹਾਂ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਵੱਧ ਤੋਂ ਵੱਧ ਲਾਈਕ ਕਰ ਦਿਆ ਕਰੋ, ਤੇ ਇਸੇ ਤਰ੍ਹਾਂ ਹੀ ਮੇਰੇ ਨਾਲ ਜੁੜੇ ਰਹਿਣਾ ਔਰ ਆਪਣਾ ਨਾਮ ਔਰ ਆਪਣਾ ਪਤਾ ਜ਼ਰੂਰ ਲਿਖਦੇ ਰਹਿਣਾ। ਚਲੋ ਜੀ, ਫਿਰ ਮਿਲਦੇ ਹਾਂ ਨਵੀਂ ਵੀਡੀਓ ਵਿੱਚ। ਤੇ ਆ ਮਸਾਜ ਕਰਨੀ ਨਾ ਭੁੱਲਣਾ, ਸਕਿਨ ਤੁਹਾਡੀ ਇੱਕਦਮ ਗਲੋਇੰਗ ਤੇ ਚਮਕਦਾਰ ਹੋ ਜਾਏਗੀ। Bye bye.